ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਕੱਲ ਕੁੱਤਿਆਂ ਦਾ ਸੀਜ਼ਨ ਚੱਲਦਾ ਪਿਆ, ਜਿਹਦੇ ਵਿੱਚ ਬਹੁਤ ਜ਼ਿਆਦਾ ਅਵਾਰਾ ਕੁੱਤੇ ਗਲੀਆਂ ਦੇ ਵਿੱਚ ਝੁੰਡ ਬਣਾ ਕੇ ਫਿਰਦੇ ਨਜ਼ਰ ਅਕਸਰ ਆ ਜਾਂਦੇ ਨੇ। ਪਰ ਬਹੁਤ ਸਾਰੇ ਇਲਾਕੇ ਇਦਾਂ ਦੇ ਨੇ ਜਿੱਥੇ ਕੁੱਤਿਆਂ ਦੀ ਪੂਰੀ ਤਰ੍ਹਾਂ ਦਹਿਸ਼ਤ ਫੈਲੀ ਹੋਈ ਹੈ ਤੇ ਲੋਕ ਡਰਦੇ ਘਰਾਂ ਤੋਂ ਵੀ ਨਹੀਂ ਨਿਕਲਦੇ। ਬੱਚਿਆਂ ਨੂੰ ਸਕੂਲਾਂ ਦੇ ਵਿੱਚ ਭੇਜਣ ਤੋਂ ਵੀ ਲੋਕ ਡਰਦੇ ਨੇ ਕਿ ਕਿਤੇ ਰਾਹ ਦੇ ਵਿੱਚ ਆਉਂਦੇ ਜਾਂਦੇ ਕਿਸੇ ਬਜ਼ੁਰਗ ਨੂੰ ਜਾਂ ਕਿਸੇ ਇਹ ਵੀ ਤਰ੍ਹਾਂ ਦਾ ਜਿਹੜਾ ਆ ਉਹ ਕੁੱਤਾ ਨਾ ਕੱਟ ਖਾਵੇ ਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆ ਜਾਵੇ। ਤੁਹਾਨੂੰ ਦੱਸ ਦਈਏ ਕਿ ਇਦਾਂ ਹੀ ਬਹੁਤ ਸਾਰੇ ਕੁੱਤੇ ਜਿਹੜੇ ਆ ਕਿਸੇ ਨਾ ਕਿਸੇ ਗਲੀ ਦੇ ਵਿੱਚ ਤੁਹਾਨੂੰ ਜਿਹੜੇ ਆ ਝੁੰਡ ਬਣਾ ਕੇ ਫਿਰਦੇ ਨਜ਼ਰ ਆ ਜਾਣਗੇ। ਤਸਵੀਰਾਂ ਦੇ ਵਿੱਚ ਖਾਸ ਕਰਕੇ ਤੁਸੀਂ ਦੇਖਦੇ ਪਏ ਹੋ ਤੇ ਇਸੇ ਤਰ੍ਹਾਂ ਦੀ ਇਹ ਤਸਵੀਰ ਗੁਰਦਾਸਪੁਰ ਦੇ ਹਨੂੰਮਾਨ ਚੌਂਕ ਵਿੱਚ ਸਥਿਤ ਬੇਰੀਆਂ ਮੁਹੱਲੇ ਦੇ ਲੋਕ ਗਲੀ ਵਿੱਚ 20-25 ਦੇ ਝੁੰਡ ਵਿੱਚ ਘੁੰਮ ਰਹੇ ਕੁੱਤਿਆਂ ਤੋਂ ਸਹਿਮੇ ਹੋਏ ਹਨ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਕੁੱਤੇ ਗਲੀ ਵਿੱਚ ਘੁੰਮਦੇ ਰਹਿੰਦੇ ਹਨ ਅਤੇ ਬੱਚੇ ਇਹਨਾਂ ਤੋਂ ਇੰਨੇ ਡਰੇ ਹੋਏ ਹਨ ਕਿ 3-4 ਦਿਨ ਤੋਂ ਸਕੂਲ ਜਾਣ, ਇੱਥੋਂ ਤੱਕ ਕਿ ਗਲੀ ਵਿੱਚ ਖੇਡਣ ਤੋਂ ਵੀ ਗੁਰੇਜ਼ ਕਰ ਰਹੇ ਹਨ। ਮੁਹੱਲਾ ਨਿਵਾਸੀਆਂ ਅਨੁਸਾਰ ਜਦੋਂ ਕੋਈ ਇਹਨਾਂ ਨੂੰ ਕੋਈ ਸੋਟੀ ਜਾਂ ਹੋਰ ਚੀਜ਼ ਨਾਲ ਭਜਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਇਹ ਭੌਂਕਣਾ ਸ਼ੁਰੂ ਕਰ ਦਿੰਦੇ ਹਨ ਅਤੇ ਉਹਨਾਂ ਦੀ ਕੋਸ਼ਿਸ਼ ਬੇਕਾਰ ਹੋ ਜਾਂਦੀ ਹੈ। ਉਹਨਾਂ ਨੂੰ ਡਰ ਹੈ ਕਿ ਇਹ ਇਕੱਠੇ ਹੋਏ ਕੁੱਤੇ ਕਦੀ ਵੀ ਕਿਸੇ ਵੀ ਤਰ੍ਹਾਂ ਦਾ ਕਿਸੇ ਉੱਤੇ ਵੀ ਹਮਲਾ ਕਰ ਸਕਦੇ ਹਨ। ਦੱਸ ਦਈਏ ਕਿ ਸ਼ਹਿਰ ਵਿੱਚ ਕੁੱਤਿਆਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। 6 ਕੁ ਮਹੀਨੇ ਪਹਿਲਾਂ ਨਗਰ ਕੌਂਸਲ ਵੱਲੋਂ ਕੁੱਤਿਆਂ ਨੂੰ ਫੜ ਕੇ ਇਹਨਾਂ ਦੀ ਨਸਬੰਦੀ ਕਰਨ ਦਾ ਕੰਮ ਸ਼ੁਰੂ ਕੀਤਾ ਗਿਆ ਸੀ, ਪਰ ਇਹ ਅਭਿਆਨ ਸਿਰਫ ਕੁਝ ਹੀ ਇਲਾਕਿਆਂ ਵਿੱਚ ਚੱਲਿਆ ਅਤੇ ਕੁਝ ਦਿਨ ਬਾਅਦ ਹੀ ਬੰਦ ਹੋ ਗਿਆ। ਜਦ ਕਿ ਲੋਕਾਂ ਦੀ ਮੰਗ ਹੈ ਕਿ ਇਹ ਅਜਿਹੇ ਅਭਿਆਨ ਲਗਾਤਾਰ ਚਲਾਏ ਜਾਣੇ ਚਾਹੀਦੇ ਹਨ ਤਾਂ ਜੋ ਸ਼ਹਿਰ ਵਿੱਚ ਕੁੱਤਿਆਂ ਦੀ ਗਿਣਤੀ ਹੋਰ ਨਾ ਵਧੇ, ਕਿਉਂਕਿ ਸ਼ਹਿਰ ਵਿੱਚ ਕੁੱਤਿਆਂ ਦੇ ਕੱਟਣ ਦੀਆਂ ਕਈ ਘਟਨਾਵਾਂ ਵਾਪਰ ਚੁੱਕੀਆਂ ਹਨ ਅਤੇ ਗੀਤਾ ਭਵਨ ਰੋਡ ਤੇ ਇੱਕ ਵਿਅਕਤੀ ਦੀ ਮੌਤ ਵੀ ਹੋ ਚੁੱਕੀ ਹੈ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਹਨਾਂ ਦਿਨਾਂ ਦੇ ਵਿੱਚ ਕੁੱਤੇ ਖਾਸ ਕਰਕੇ ਕਾਮੁਕ ਹੋਏ ਹੁੰਦੇ ਹਨ ਤੇ ਕਾਮੁਕ ਹੋਏ ਕੁੱਤੇ ਕਿਸੇ ਉੱਤੇ ਵੀ ਕਿਸੇ ਤਰ੍ਹਾਂ ਦਾ ਵੀ ਹਮਲਾ ਕਰ ਸਕਦੇ ਹਨ ਤੇ ਕਦੀ ਵੀ ਕਿਸੇ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਹਨ। ਇਹਨਾਂ ਦਿਨਾਂ ਦੇ ਵਿੱਚ ਇਹਨਾਂ ਕੁੱਤਿਆਂ ਦੇ ਕੋਲ ਜਾਣਾ ਜਾਂ ਇਹਨਾਂ ਕੁੱਤਿਆਂ ਨੂੰ ਡਰਾਉਣਾ ਜਾਂ ਕਿਸੇ ਤਰ੍ਹਾਂ ਦੀ ਸੋਟੀ ਮਾਰਨੀ ਵੀ ਖਤਰੇ ਤੋਂ ਖਾਲੀ ਨਹੀਂ ਹੈ, ਕਿਉਂਕਿ ਕਾਮੁਕ ਹੋਏ ਕੁੱਤੇ ਤੁਹਾਡੇ ਤੇ ਹਮਲਾ ਕਰ ਸਕਦੇ ਹਨ। ਇਹਨਾਂ ਨੂੰ ਪ੍ਰਸ਼ਾਸਨ ਵੱਲੋਂ ਹੀ, ਨਗਰ ਕੌਂਸਲ ਵੱਲੋਂ ਹੀ ਜੇਕਰ ਕੋਈ ਨੱਥ ਪਾਈ ਜਾਵੇ ਜਾਂ ਇਹਨਾਂ ਨੂੰ ਫੜ ਕੇ ਇਹਨਾਂ ਦਾ ਹੱਲ ਕੀਤਾ ਜਾਵੇ ਤਾਂ ਹੀ ਹੱਲ ਹੋ ਸਕਦਾ ਹੈ। ਆਪਣੇ ਬੱਚਿਆਂ ਨੂੰ ਇਸ ਟਾਈਮ ਦੇ ਵਿੱਚ ਜਿਹੜਾ ਆ ਬਾਹਰ ਇਕੱਲੇ ਵੀ ਨਹੀਂ ਜਾਣ ਦੇਣਾ ਚਾਹੀਦਾ। ਦੂਸਰੇ ਪਾਸੇ ਬਜ਼ੁਰਗ ਜਿਹੜੇ ਨੇ ਉਹ ਵੀ ਇਹਨਾਂ ਕੁੱਤਿਆਂ ਤੋਂ ਸਾਵਧਾਨ ਖਾਸ ਕਰਕੇ ਰਹਿਣ ਤਾਂ ਕਿ ਉਹਨਾਂ ਦੀ ਸੇਫਟੀ ਬਣੀ ਰਹੇ। ਧੰਨਵਾਦ।
ਤੇ ਮੈਂ ਵੀ ਮੈਂ ਆਪਣੀ ਸ਼ਾਪ ਤੋਂ ਆਇਆ ਵਾਂ। ਗਲੀ ਦੇ ਵਿੱਚ ਘੱਟ ਤੋਂ ਘੱਟ ਮੈਂ ਕਹਿ ਸਕਦਾ ਮੈਂ 20-25 ਕੁੱਤੇ ਇਹ ਜਿਹੜੇ ਇਕੱਠੇ ਹੋ ਕੇ ਜਾ ਰਹੇ ਨੇ। ਬੱਚਿਆਂ ਦਾ ਘਰਾਂ ਚੋਂ ਨਿਕਲਣਾ ਬਹੁਤ ਮੁਸ਼ਕਲ ਹੋਇਆ ਹੈ, ਕਿਉਂਕਿ ਇਹ ਇਹਨਾਂ ਨੇ ਤਕਰੀਬਨ ਉਹ ਆਪਣਾ ਨਿਸ਼ਾਨਾ ਜਿਹੜਾ ਬੱਚਿਆਂ ਨੂੰ ਖਾਸ ਕਰਕੇ ਬਣਾਉਂਦੇ ਨੇ। ਤੇ ਜਿੱਥੋਂ ਤੱਕ ਸਵਾਲ ਹੈ ਇਹਨਾਂ ਦੀ ਰੋਕ ਵਾਸਤੇ, ਮੈਂ ਸਮਝਣਾ ਮਿਊਨਿਸਪੈਲਿਟੀ ਦੀ ਇੱਕ ਜ਼ਿੰਮੇਵਾਰੀ ਬਣਦੀ ਆ ਵੀ ਇਹਨਾਂ ਚੀਜ਼ਾਂ ਦੇ ਉੱਤੇ ਗੌਰ, ਜਦੋਂ ਕਿਤੇ ਕੋਈ ਹਾਦਸਾ ਹੋ ਜਾਂਦਾ, ਕੋਈ 4-5 ਦਿਨ ਕਮੇਟੀ ਮਿਊਨਿਸਪੈਲਿਟੀ ਜਿਹੜੀ ਉਹ ਬੜੀ ਹਰਕਤ ਚ ਆਉਂਦੀ ਹੈ, ਲੇਕਿਨ ਕੁਝ ਦਿਨ ਦੇ ਬਾਅਦ ਫਿਰ ਉਹ ਆਪਣੇ ਆਪਣੇ ਟਿਕਾਣੇ ਤੇ ਉਹ ਪਹੁੰਚ ਜਾਂਦੇ ਨੇ, ਉਹਨਾਂ ਨੂੰ ਚੇਤਾ ਭੁੱਲ ਜਾਂਦਾ ਵੀ ਇਹਨਾਂ ਬੱਚਿਆਂ ਨੂੰ ਮਤਲਬ ਸੇਫ ਕਰਨ ਵਾਸਤੇ ਕੁੱਤਿਆਂ ਨੂੰ ਕੁਛ ਫੜ ਕੇ ਜਾਂ ਉਹਨਾਂ ਨੂੰ ਕੋਈ ਉਹਨਾਂ ਦਾ ਟਰੀਟਮੈਂਟ ਕਰਕੇ ਉਹਨਾਂ ਨੂੰ ਮਤਲਬ ਬੱਚਿਆਂ ਨੂੰ ਸੇਫ ਕਰਨਾ ਚਾਹੀਦਾ, ਕਿਉਂਕਿ
ਇਹ ਗਲੀ 'ਚ ਪਹਿਲੇ ਇੰਨੇ ਹੈ ਨਹੀਂ ਸੀ ਕੁੱਤੇ।
ਮੈਂ ਤੇ ਦੇਖ ਕੇ ਹੈਰਾਨ ਰਹਿ ਗਿਆ ਇਸ ਗੱਲ ਨੂੰ ਵੀ 20-25 ਕੁੱਤੇ ਨੇ। ਮੈਂ ਸਾਈਡ ਤੇ ਮੋਟਰਸਾਈਕਲ ਆਪਣੀ ਸਕੂਟਰੀ ਲਾ ਕੇ ਤੇ ਬੰਦ ਕਰਕੇ ਖਲੋ ਗਿਆ। ਤੇ ਕੁਝ ਵੀ ਕਰ ਸਕਦੇ ਆ, ਕਿਸੇ ਦਾ ਨੁਕਸਾਨ ਕਰ ਸਕਦੇ ਆ।
ਪੂਰੇ ਇਲਾਕੇ ਵਿੱਚ ਦਹਿਸ਼ਤ ਬਣੀ ਹੋਈ ਹੈ।
ਦਹਿਸ਼ਤ ਦਾ ਮਾਹੌਲ ਆ ਪੂਰਾ, ਬੱਚਿਆਂ ਦਾ ਘਰੋਂ ਨਿਕਲਣਾ ਮੁਸ਼ਕਲ ਹੋਇਆ ਵਾ ਤੇ ਆਖਰ ਬੱਚਿਆਂ ਨੇ ਘਰ ਤੋਂ ਬਾਹਰ।
ਕੀ ਹੱਲ ਹੈ ਇਹਦਾ? ਕੀ ਕਰਨਾ ਚਾਹੀਦਾ ਨਗਰ?
ਹੱਲ ਸਰਕਾਰ ਨੂੰ, ਮਿਊਨਿਸਪੈਲਿਟੀ ਨੂੰ ਇਹ ਦੇਖਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਮਿਊਨਿਸਪੈਲਿਟੀ ਅੰਦਰ ਸੀ ਤੇ ਉਸ ਲਈ ਇੱਕ ਆਂਦੀ ਸੀ ਮਤਲਬ ਕੁੱਤਿਆਂ ਨੂੰ ਮਾਰਨ ਵਾਸਤੇ, ਜਾਂ ਚਲੋ ਮੈਂ ਤਾਂ ਸਮਝਣਾ ਵੀ ਉਹ ਹੁਣ ਕੋਈ ਮਜਬੂਰੀ ਬਣ ਗਈ, ਕੋਰਟ ਦਾ ਇੰਟਰਫੀਅਰ ਕਰਕੇ ਇਹ ਚੀਜ਼ਾਂ ਨੂੰ ਮਾਰਿਆ ਤਾਂ ਨਹੀਂ ਜਾ ਸਕਦਾ, ਲੇਕਿਨ ਕੁਛ ਨਾ ਕੁਛ ਉਪਰਾਲਾ ਜ਼ਰੂਰ ਕਰਨਾ ਚਾਹੀਦਾ ਜਿਹਦੇ ਨਾਲ ਬੱਚੇ।
ਪਿੱਛੇ ਜੀ 6 ਮਹੀਨੇ ਹੋਏ ਅਭਿਆਨ ਸ਼ੁਰੂ ਕੀਤਾ ਸੀ, ਕੁੱਤਿਆਂ ਨੂੰ ਫੜ ਕੇ ਨਸਬੰਦੀ ਕੀਤੀ ਗਈ, ਫਿਰ ਛੱਡ ਦਿੱਤੇ ਗਏ ਸੀ, ਉਹ ਵੀ ਹੁਣ ਬੰਦ ਪਿਆ ਕਾਫੀ ਦਿਨ।
ਉਹ ਜਦੋਂ ਥੋੜਾ ਜਿਹਾ ਕੋਈ ਕਿਤੇ ਕੋਈ ਘਟਨਾ ਵਾਪਰ ਜਾਂਦੀ ਹੈ ਇਦਾਂ ਦੀ, ਤੇ ਫਿਰ ਸਰਕਾਰ ਥੋੜਾ ਜਿਹਾ ਹਰਕਤ ਚ ਆਉਂਦੀ ਆ, ਉਹ ਫਿਰ ਮਤਲਬ ਉਹਦੇ ਬਾਅਦ ਫਿਰ ਇਹਨਾਂ ਨੂੰ ਚੇਤਾ ਭੁੱਲ ਜਾਂਦਾ ਵਾ ਤੇ ਕੋਈ ਜਿਹੜਾ ਠੋਸ ਆ ਉਹਦਾ ਰਿਜ਼ਲਟ ਨਹੀਂ ਆਉਂਦਾ।
ਕੀ ਮੰਗ ਕੀ ਹੈ ਹੁਣ ਰੈਗੂਲਰ ਅਭਿਆਨ ਚਲਾਉਣਾ ਚਾਹੀਦਾ?
ਮੰਗ ਇਹ ਹੈ ਵੀ ਮਿਊਨਿਸਪੈਲਿਟੀ ਨੂੰ, ਸਰਕਾਰ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਕਰਨਾ ਚਾਹੀਦਾ। ਕਿਸੇ ਦੇ ਬੱਚੇ ਦਾ ਨੁਕਸਾਨ ਹੋ ਗਿਆ ਤੇ ਕੌਣ ਜ਼ਿੰਮੇਵਾਰ ਹੈ? ਬੱਚੇ ਘਰਾਂ ਚੋਂ ਨਿਕਲਣਾ ਮੁਸ਼ਕਲ ਹੋਇਆ ਨੂੰ।
ਸਾਡੀ ਗਲੀ 'ਚ ਬਹੁਤ ਕੁੱਤੇ ਆ ਗਏ ਨੇ। ਸਾਰਾ ਦਿਨ ਸਾਡੀ ਗਲੀ 'ਚ ਘੁੰਮਦੇ ਰਹਿੰਦੇ। ਸਾਡਾ ਖੇਲਣਾ ਵੀ ਬੰਦ ਹੋ ਗਿਆ। 2-3 ਦਿਨਾਂ ਤੋਂ ਅਸੀਂ ਖੇਲਣ ਨਹੀਂ ਜਾਂਦੇ ਪਏ। ਲਗਭਗ 20-25 ਕੁੱਤੇ ਆ ਜਾਂਦੇ ਰੋਜ਼ ਤੇ ਉਹ ਜਾਂਦੇ ਵੀ ਨਹੀਂ ਆ। ਅਸੀਂ ਕਿੰਨਾ ਕਿੰਨਾ ਉਹ ਭੌਂਕਦੇ ਰਹਿੰਦੇ ਸਾਰਾ ਦਿਨ, ਜਾਂਦੇ ਨਹੀਂ, ਸਵੇਰੇ ਦੁਪਹਿਰੀ ਆ ਜਾਂਦੇ ਆ। ਤੇ ਅਸੀਂ ਸਕੂਲ ਜਾਂਦੇ ਹੁੰਦੇ ਸਵੇਰੇ ਸਵੇਰੇ, ਸਾਡੇ ਪਿੱਛੇ ਪੈ ਜਾਂਦੇ ਆ। ਸਾਡਾ ਖੇਡਣਾ ਬੰਦ ਹੋ ਗਿਆ, ਅਸੀਂ ਬਾਹਰ ਵੀ ਨਹੀਂ ਜਾਂਦੇ। 2-3 ਦਿਨ ਹੋ ਗਏ, ਅਸੀਂ ਲਗਾਤਾਰ ਘਰ ਹੀ ਰਹਿੰਦੇ ਹਾਂ। ਇਹ ਮੇਬੀ ਸੜਕੋਂ ਆਉਂਦੇ ਆ ਤੇ ਸੜਕੋਂ ਆ ਕੇ ਸਾਡੀ ਗਲੀ 'ਚ ਡੇਲੀ ਦਾ ਕੰਮ ਹੋ ਗਿਆ, ਰੋਜ਼ ਹੀ ਬਹਿ ਜਾਂਦੇ ਸਾਡੇ ਗਲੀ 'ਚ ਤੇ ਭੌਂਕਦੇ ਰਹਿੰਦੇ ਸਾਰਾ ਦਿਨ ਤੇ ਸਾਡੇ ਪਿੱਛੇ ਨਾ ਪੈ ਜਾਣ, ਇਹੀ ਸਾਨੂੰ ਡਰ ਰਹਿੰਦਾ।
ਕਿਸੇ ਦੇ ਪਿੱਛੇ ਵੀ ਪਏ ਬੱਚੇ ਦੇ ਕਿਸੇ?
ਹਾਂਜੀ, ਬੱਚਿਆਂ ਦੇ ਪਿੱਛੇ ਆਉਂਦੇ ਤੇ ਬੱਚੇ ਫਟਾਫਟ ਘਰ ਚੱਲ ਜਾਂਦੇ ਆ, ਫਿਰ ਕਿਤੇ ਚੱਲ ਜਾਂਦੇ ਆ।
ਦੋਸਤੋ, ਲਗਾਤਾਰ ਤੁਸੀਂ ਬਣੇ ਹੋਏ ਹੋ DPC Punjabi ਦੇ ਉੱਤੇ। ਅਜਿਹੀਆਂ ਤਸਵੀਰਾਂ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਐਸੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹਰ ਇੱਕ ਬੰਦਾ ਅਲਰਟ ਹੋ ਸਕੇ, ਕਿਉਂਕਿ ਗਲੀਆਂ ਦੇ ਵਿੱਚ ਕੁੱਤੇ ਸਿਰਫ ਗੁਰਦਾਸਪੁਰ 'ਚ ਨਹੀਂ, ਹਰ ਸ਼ਹਿਰ ਤੋਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਹਰ ਪਿੰਡ 'ਚ ਤੁਹਾਨੂੰ ਇਸ ਤਰ੍ਹਾਂ ਇਹਨਾਂ ਦਿਨਾਂ ਦੇ ਵਿੱਚ ਇਹ ਕੁੱਤੇ ਮਿਲ ਜਾਣਗੇ, ਜਿਹੜੇ ਕਿ ਭਲੀ ਭਾਂਤੀ ਜਿਹੜੇ ਆ ਬਹੁਤ ਜ਼ਿਆਦਾ, ਜਿਹੜੇ ਤੁਸੀਂ ਜਾਣਦੇ ਹੋ ਕਿ ਇਹ ਕੁੱਤੇ ਕਿੰਨੇ ਖਤਰਨਾਕ ਹੋ ਸਕਦੇ ਨੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਅਕਸਰ ਹੀ ਇਹ ਕੁੱਤੇ ਝੁੰਡ ਬਣਾ ਕੇ ਤੁਹਾਨੂੰ ਮਿਲ ਜਾਣਗੇ। ਗਲੀਆਂ ਦੇ ਵਿੱਚ ਜਿਹੜੇ ਨੇ ਇਹ ਕੁੱਤੇ ਅਕਸਰ ਇਸ ਤਰ੍ਹਾਂ ਦੇ ਝੁੰਡਾਂ ਦੇ ਵਿੱਚ ਮਿਲ ਜਾਂਦੇ ਨੇ ਤੇ ਇਹ ਦਿਨ ਜਿਹੜੇ ਨੇ ਕੁੱਤਿਆਂ ਤੋਂ ਬਚਣ ਵਾਸਤੇ ਇਹਨਾਂ ਕੁੱਤਿਆਂ ਦੇ ਨਜ਼ਦੀਕ ਨਹੀਂ ਜਾਣਾ ਚਾਹੀਦਾ। ਜੇਕਰ ਗਲੀ ਦੇ ਵਿੱਚ ਲੰਘਦੇ ਵੜਦੇ ਤੁਹਾਨੂੰ ਇਹ ਕੁੱਤੇ ਮਿਲ ਜਾਂਦੇ ਹਨ ਤੇ ਇੱਕ ਸਾਈਡ ਨੂੰ ਹੋ ਜਾਣਾ ਚਾਹੀਦਾ ਹੈ, ਕਿਤੇ ਉਰੇ ਪਰੇ ਖਲੋ ਜਾਣਾ ਚਾਹੀਦਾ ਹੈ ਤੇ ਇਹਨਾਂ ਨੂੰ ਸੋਟੀ ਜਾਂ ਡੰਡਾ ਮਾਰ ਕੇ ਆਪਣੇ ਵੱਲ ਆਕਰਸ਼ਿਤ ਨਾ ਕੀਤਾ ਜਾਵੇ, ਕਿਉਂਕਿ ਜਦੋਂ ਹੀ ਤੁਸੀਂ ਇਹਨਾਂ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰੋਗੇ ਤੇ ਇਹ ਪੂਰੇ ਦਾ ਪੂਰਾ ਝੁੰਡ ਜਿਹੜਾ ਆ ਤੁਹਾਡੇ ਉੱਤੇ ਝਪਟ ਪਵੇਗਾ ਤੇ ਜੇ ਇਹ ਝੁੰਡ ਸਾਰਾ ਤੁਹਾਡੇ ਉੱਤੇ ਝਪਟ ਪੈਂਦਾ ਹੈ ਤੇ ਤੁਹਾਨੂੰ ਲੈਣੇ ਦੇ ਦੇਣੇ ਪੈ ਸਕਦੇ ਨੇ ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਉਹ ਬਿਪਤਾ ਦਾ ਸਾਹਮਣਾ ਕਰਨਾ ਪੈ ਸਕਦਾ ਆ। ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਵੀ ਕਰੀਬ ਥੋੜੇ ਨਹੀਂ, ਬਹੁਤੇ ਨਹੀਂ, ਤੇ ਇੱਥੇ ਜਿਹੜੇ ਕੁੱਤੇ ਨੇ ਉਹ ਘੱਟ ਤੋਂ ਘੱਟ 15 ਤੋਂ 16 ਕੁੱਤੇ ਜਿਹੜੇ ਗਲੀ ਦੇ ਵਿੱਚ ਫਿਰਦੇ ਨਜ਼ਰ ਆ ਜਾਣਗੇ। ਦਿਨ ਦੀਆਂ ਤਸਵੀਰਾਂ ਵੀ ਦਿਖਾਈਆਂ ਤੇ ਰਾਤ ਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਚੁੱਕੇ ਹਾਂ, ਜਿਹਦੇ ਵਿੱਚ ਤੁਸੀਂ ਬਹੁਤ ਸਾਰੇ ਕੁੱਤੇ ਜਿਹੜੇ ਆ ਇਸੇ ਤਰੀਕੇ ਦੇ ਨਾਲ ਝੁੰਡ ਦੇ ਵਿੱਚ ਦੇਖੇ ਨੇ। ਤੁਸੀਂ ਇਹ ਵੀਡੀਓ ਕਿੱਥੋਂ ਦੇਖਦੇ ਪਏ ਹੋ, ਆਪਣਾ ਕਮੈਂਟ ਜ਼ਰੂਰ ਕਰਿਓ। ਤੁਹਾਡੇ ਏਰੀਆ ਦੇ ਵਿੱਚ ਇਹਨਾਂ ਕੁੱਤਿਆਂ ਦਾ ਕਿਸ ਤਰ੍ਹਾਂ ਦਾ ਮਾਹੌਲ ਆ? ਕੀ ਤੁਹਾਡੇ ਏਰੀਆ ਦੇ ਵਿੱਚ ਵੀ ਕੁੱਤੇ ਜਿਹੜੇ ਨੇ ਉਹ ਇਸੇ ਤਰ੍ਹਾਂ ਝੁੰਡ ਬਣਾ ਕੇ ਫਿਰਦੇ ਨੇ? ਤਾਂ ਤਸਵੀਰਾਂ ਤੁਸੀਂ ਸਾਡੇ ਨਾਲ ਸਾਂਝੀਆਂ ਜ਼ਰੂਰ ਕਰ ਸਕਦੇ ਹੋ। ਆਪਣੇ ਏਰੀਏ ਤੋਂ ਵੀ ਅਸੀਂ ਉਹ ਵੀ ਜਿਹੜੀਆਂ ਆ ਉਹ ਇਹਨਾਂ ਕੁੱਤਿਆਂ ਨੂੰ ਲੈ ਕੇ ਜਿਹੜਾ ਆ ਕਿਸੇ ਨਾ ਕਿਸੇ ਤਰ੍ਹਾਂ ਦਾ ਵੀ ਜਿਹੜਾ ਆ ਉਹ ਵੀਡੀਓ ਪਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਇਹਨਾਂ ਕੁੱਤਿਆਂ ਨੂੰ ਜਲਦ ਤੋਂ ਜਲਦ ਕੁਝ ਨਾ ਕੁਝ ਇਹਨਾਂ ਦਾ ਹੱਲ ਕੀਤਾ ਜਾਵੇ, ਤਾਂ ਕਿ ਸਮਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬੱਚਿਆਂ ਨੂੰ ਜਾਂ ਸਿਆਣੇ ਬਜ਼ੁਰਗਾਂ ਨੂੰ ਹਾਨੀ ਨਾ ਹੋ ਸਕੇ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ ਤਾਂ ਕਿ ਹਰ ਤਸਵੀਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਦੇ ਨਾਲ। ਧੰਨਵਾਦ।